ਸਤਿਗੁਰੂ ਪਾਤਸ਼ਾਹ ਗੁਰਦੇਵ ਦੀ ਬਾਣੀ ਕਹਿੰਦੀ ਹੈ, ਜਿਥੈ ਜਾਇ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਮੇਰਾ ਗੁਰੂ ਆਮ ਥੜੇ ਦੇ ਉੱਤੇ ਆ ਕੇ ਬਹਿੰਦਾ। ਥੜੇ ਬਹੁਤ ਨੇ ਸੰਸਾਰ ਅੰਦਰ, ਸਿੱਖ ਥੜੇ ਦਾ ਪੁਜਾਰੀ ਨਹੀਂ, ਪਰ ਜਿਸ ਥੜੇ ਉੱਤੇ ਮੇਰਾ ਗੁਰੂ ਆ ਕੇ ਬਹਿ ਜਾਂਦਾ ਹੈ, ਅਸੀਂ ਨਮਸਕਾਰ ਕਰਦੇ ਹਾਂ ਗੁਰੂ ਦੇ ਕਦਮਾਂ ਨੂੰ, ਅਸੀਂ ਨਮਸਕਾਰ ਕਰਦੇ ਹਾਂ ਗੁਰੂ ਦੇ ਚਰਨਾਂ ਨੂੰ। ਜਿਸ ਥੜੇ ਉੱਤੇ ਮੇਰਾ ਗੁਰੂ ਆ ਕੇ ਬਹਿ ਗਿਆ, ਲੋਕਾਂ ਨੇ ਮੁੜ ਕੇ ਉਹਨੂੰ ਥੜਾ ਨਹੀਂ ਕਿਹਾ, ਲੋਕਾਂ ਨੇ ਥੜਾ ਸਾਹਿਬ ਕਹਿ ਕੇ ਤੇ ਮੱਥਾ ਜ਼ਰੂਰ ਟੇਕਿਆ ਹੋਵੇਗਾ, ਕਿਉਂਕਿ ਮੇਰੇ ਗੁਰੂ ਦੇ ਪਵਿੱਤਰ ਚਰਨ ਉਹਨੂੰ ਲੱਗ ਗਏ ਸੀ। ਜਿਸ ਰੁੱਖ ਦੇ ਥੱਲੇ ਮੇਰਾ ਗੁਰੂ ਆ ਕੇ ਬਹਿ ਜਾਂਦਾ ਹੈ, ਸਿੱਖ ਰੁੱਖਾਂ ਦਾ ਪੁਜਾਰੀ ਨਹੀਂ, ਪਰ ਚਰਨ ਮੇਰੇ ਗੁਰੂ ਦੇ ਲੱਗੇ ਨੇ, ਹੱਥ ਮੇਰੇ ਗੁਰੂ ਦੇ ਲੱਗੇ ਨੇ। ਜੇ ਬੇਰੀ ਥੱਲੇ ਆ ਕੇ ਮੇਰਾ ਗੁਰੂ ਬਹਿ ਜਾਂਦਾ ਏ, ਲੋਕ ਬੇਰੀ ਨਹੀਂ ਕਹਿੰਦੇ, ਲੋਕ ਬੇਰ ਸਾਹਿਬ ਕਹਿ ਕੇ ਮੱਥਾ ਟੇਕਦੇ ਆ, ਕਿਉਂਕਿ ਮੱਥਾ ਅਸੀਂ ਗੁਰੂ ਨਾਨਕ ਦੇ ਚਰਨਾਂ ਨੂੰ ਟੇਕਣ ਲੱਗੇ ਆ। ਜੇ ਆਮ ਪਿੱਪਲ ਰੁੱਖ ਦੇ ਥੱਲੇ ਆ ਕੇ ਮੇਰਾ ਗੁਰੂ ਬਹਿ ਜਾਂਦਾ ਏ, ਲੋਕ ਮੁੜ ਕੇ ਉਹਨੂੰ ਪਿੱਪਲ ਨਹੀਂ ਕਹਿੰਦੇ, ਲੋਕ ਉਹਨੂੰ ਪਿੱਪਲੀ ਸਾਹਿਬ ਕਹਿ ਕੇ ਮੱਥਾ ਟੇਕਿਆ ਕਰਦੇ ਨੇ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੀ ਅਜ਼ਮਤ ਬਹੁਤ ਮਹਾਨ ਏ, ਤੇ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਆਪਣਾ ਗੁਰੂ ਮੰਨ ਲਿਆ, ਉਹ ਧੰਨ ਭਾਗ ਨੇ ਉਹਨਾਂ ਲੋਕਾਂ ਦੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।